ਅੱਜ ਮੁਕਾਬਲੇ ਕਰਾਏ ਜਾ ਰਹੇ ਨੇ, ਕੀ ਮੋਟੋ ਹੋ ਗਿਆ ਇਹਦਾ ਮੁਕਾਬਲੇ ਦਾ?
ਮੋਟੋ ਤਾਂ ਇਹੀ ਹੈ ਜੀ, ਇਹਨੂੰ ਲੋਕਾਂ ਨੂੰ ਵੇਖਣਾ ਵੀ ਮੋਬਾਈਲ ਛੱਡ ਕੇ ਵਿਹਲਾ ਟਾਈਮ ਕਿੰਨਾ ਟਾਈਮ ਬੈਠ ਸਕਦੇ ਆ। ਮੋਬਾਈਲ ਤੋਂ ਦੂਰ ਕਰਨਾ ਜੀ ਅਸੀਂ, ਸਾਡਾ ਮੋਟੋ ਮੋਬਾਈਲ ਤੋਂ ਦੂਰ ਕਰਨਾ।
ਅ, ਜ਼ਿਆਦਾਤਰ ਆਪਾਂ ਦੇਖਦੇ ਹੈਗੇ ਹਾਂ ਕਿ ਰਿਸ਼ਤੇਦਾਰੀਆਂ ਸ- ਅ, ਜਿਹੜੇ ਸੰਯੁਕਤ ਪਰਿਵਾਰ ਹੈਗੇ ਨੇ, ਉਹ ਸਾਰੇ ਖਤਮ ਹੁੰਦੇ ਹੁੰਦੇ ਜਾਂਦੇ ਨੇ। ਕਿਵੇਂ ਲੱਗਦਾ ਹੈਗਾ ਤੁਹਾਨੂੰ?
ਪਰਿਵਾਰ ਦੇ ਵਿੱਚ ਬੈਠਾ ਕੋਈ ਵੀ ਬੰਦਾ, ਹਰੇਕ ਦੇ ਕੋਲੇ ਫੋਨ ਆ ਜੀ, ਉਹ ਇੱਕ ਦੂਜੇ ਨਾਲ ਗੱਲ ਹੀ ਨਹੀਂ ਕਰਦਾ, ਫੋਨ ਫੋਨ ਤੇ ਲੱਗੇ ਰਹਿੰਦੇ ਜੀ।
ਅ, ਕਿ ਪ੍ਰਾਈਜ਼ ਵਗੈਰਾ ਵੀ ਇਹਨਾਂ ਨੂੰ ਦਿੱਤਾ ਗਿਆ, ਕੋਈ ਇਨਾਮ ਦਿੱਤੇ ਗਏ ਨੇ?
ਉਹ ਨਾਰਮਲ ਜਿਹਾ ਪ੍ਰਾਈਜ਼ ਵੀ ਦਿੱਤਾ ਗਿਆ ਜੀ, ਪ੍ਰਾਈਜ਼ ਵੀ ਰੱਖਿਆ ਗਿਆ ਨਾਰਮਲ ਜਿਹਾ, ਸੌ ਕੁ ਰੁਪਈਆ ਐਂਟਰੀ ਫੀਸ ਆ, ਪੰਤਾਲੀ ਸੌ ਰੁਪਈਆ ਪਹਿਲਾ ਪ੍ਰਾਈਜ਼ ਆ।
ਕਿੰਨੇ ਜਣੇ ਪਾਰਟਿਸਿਪੇਟ ਕਰ ਰਹੇ ਨੇ?
ਮੇਰੇ ਤਕਰੀਬਨ ਹੈਗੇ ਸੱਤਰ ਪਝੱਤਰ ਜਣੇ।
ਤੇ ਕਿੰਨੇ ਕੁ ਟਾਈਮ ਪੀਰੀਅਡ ਦਾ ਜਿਹੜਾ ਹੈਗਾ ਸਾਰਾ ਕੰਪੀਟੀਸ਼ਨ?
ਟਾਈਮ ਤਾਂ ਵੈਸੇ ਖੁੱਲ੍ਹਾ ਹੀ ਹੈ ਜੀ, ਖੁੱਲ੍ਹਾ ਹੀ ਟਾਈਮ, ਓਪਨ ਹੈ ਜੀ, ਹਾਂ, ਜਿੰਨਾ ਟਾਈਮ ਮਰਜ਼ੀ ਕੋਈ ਬੈਠ।
ਓਪਨ ਹੈ ਜਿੰਨੀ ਦੇਰ ਮਰਜ਼ੀ, ਕੋਈ ਲਿਮਟ ਨਹੀਂ ਰੱਖੀ ਟਾਈਮ।
ਨਹੀਂ ਜੀ ਨਹੀਂ।
ਕੀ ਮੈਸੇਜ ਦੇਣਾ ਚਾਹੋਗੇ ਸਾਡੇ ਮਾਧਿਅਮ ਨਾਲ ਲੋਕਾਂ ਨੂੰ ਤੁਸੀਂ?
ਅਸੀਂ ਤਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਫੋਨ ਛੱਡੋ, ਫੋਨ ਤੋਂ ਫ੍ਰੀ ਹੋਵੋ, ਕੋਈ ਕੰਮ ਕਰ ਲਓ, ਕੋਈ ਬੁੱਕਾਂ ਪੜ੍ਹ ਲਓ। ਜੇ ਤੁਸੀਂ ਵਿਹਲੇ ਆ, ਜੇ ਤੁਹਾਡੇ ਕੋਲ ਕੋਈ ਕੰਮ ਹੈ ਨਹੀਂਗਾ ਤੇ ਬੁੱਕਾਂ ਪੜ੍ਹ ਲਓ, ਕੁਛ ਹੋਰ ਕੋਈ ਕੰਮ ਕਰ ਲਓ, ਕੋਈ ਐਕਟੀਵਿਟੀ ਕਰ ਲਓ, ਪਰ ਫੋਨ ਨਾ ਵੇਖੋ।
ਸਰ, ਜੋ ਜਾਣਕਾਰੀ ਅੱਜ ਜਿਹੜਾ ਕੰਪੀਟੀਸ਼ਨ ਕਰਾਇਆ ਜਾ ਰਿਹਾ, ਹਰ ਇੱਕ ਤਰ੍ਹਾਂ ਦੇ ਵੱਖ-ਵੱਖ, ਪਹਿਲਾਂ ਤਾਂ ਕੰਪੀਟੀਸ਼ਨ ਹੁੰਦੀ ਸੀਗੀ, ਹੁਣ ਜਿਹੜਾ ਹੈਗਾ ਇੱਕ ਵਿਹਲੇ ਰਹਿਣ ਦਾ ਕੀ ਟੌਪਿਕ ਹੈ, ਇਹ ਕੀ ਮੈਸੇਜ ਹੈ ਤੇ ਕੀ ਇਨਾਮ ਨੇ?
ਚਲੋ ਜੀ, ਹਾਂਜੀ।
ਹਾਂਜੀ, ਵਿਹਲੇ ਰਹਿਣ ਦਾ ਮੁਕਾਬਲਾ ਕਰਾਇਆ ਜਾ ਰਿਹਾ ਪਿੰਡ ਘੋਲੀਆ ਖੁਰਦ ਵਿੱਚ। ਇਹਦਾ ਮੇਨ ਮਕਸਦ ਇਹੀ ਆ ਵੀ ਬੰਦੇ ਨੂੰ ਕੰਮਾਂ ਤੋਂ ਨਹੀਂ ਵਿਹਲੇ ਕਰਨਾ, ਹਾਲਾਂਕਿ ਵਿਹਲੇ ਬਹਿ ਕੇ ਮੁਕਾਬਲਾ ਕਰਨਾ, ਤੁਸੀਂ ਆਪਸ 'ਚ ਰਲ ਮਿਲ ਕੇ ਰਹਿਣਾ, ਗੱਲਾਂ ਬਾਤਾਂ ਕਰਨੀਆਂ, ਫੋਨ ਛੱਡਣੇ, ਨਸ਼ਿਆਂ ਤੋਂ ਦੂਰ ਹੋਣਾ। ਮੇਨ ਮਤਲਬ ਸਾਡਾ ਫੋਨ ਨੂੰ ਪਾਸੇ ਕਰਨਾ।
ਅ, ਰਾਜੀ, ਜਿਸ ਤਰੀਕੇ ਨਾਲ ਤੁਸੀਂ ਕੈਨੇਡਾ ਤੋਂ ਆ ਕੇ ਇੱਥੇ ਸ਼ੁਰੂਆਤ ਕੀਤੀ ਹੈਗੀ ਹੈ ਪੰਜਾਬ ਦੇ ਵਿੱਚ, ਤੁਸੀਂ ਪਹਿਲਾਂ ਕਿੱਦਾਂ ਅ, ਇਹਦੇ ਤੇ ਪ੍ਰਭਾਵਿਤ ਹੋਏ ਸੀਗੇ?
ਹਾਂਜੀ, ਇਹ ਪਹਿਲਾਂ ਕੰਪੀਟੀਸ਼ਨ ਅਸੀਂ ਗਹਿਲਾਂ 'ਚ ਵੇਖਿਆ ਸੀਗਾ, ਉਹਨੂੰ ਵੇਖ ਕੇ ਤੇ ਉੱਥੇ ਜਾਇਆ ਨਹੀਂ ਗਿਆ, ਪਰ YouTube 'ਤੇ ਵੇਖਿਆ, ਉਹ ਬਾਈ ਨਾਲ ਗੱਲ ਹੋਈ ਤੇ ਸਾਰਾ ਵੇਖਣ ਤੋਂ ਬਾਅਦ ਸਾਨੂੰ ਲੱਗਿਆ ਵੀ ਵਧੀਆ ਬੰਦੇ ਰਲ ਮਿਲ ਕੇ ਬੈਠੇ ਆ, ਫੋਨਾਂ ਤੋਂ ਸਾਈਡ 'ਤੇ ਰਹੇ ਆ। ਉਹਦਾ ਕਰਕੇ ਅਸੀਂ ਸੋਚਿਆ ਵੀ ਅਸੀਂ ਵੀ ਕਰਾਂਗੇ। ਮੁੰਡਿਆਂ ਨੇ ਰਾਏ ਕੀਤੀ ਤੇ ਅਸੀਂ ਕਾਮਯਾਬ ਹੋ ਗਏ ਪ੍ਰੋਗਰਾਮ ਕਰਾਉਣ।
ਇਹ ਲੱਗਦਾ ਵੀ ਜਿਸ ਤਰੀਕੇ ਨਾਲ ਅੱਜ ਦੀ ਪੀੜ੍ਹਾ, ਨੌਜਵਾਨ ਪੀੜ੍ਹੀ ਹੈਗੀ ਹੈ, ਮੋਬਾਈਲ ਯੁੱਗ 'ਚ ਵੜਦੀ ਜਾ ਰਹੀ ਹੈ, ਅਸੀਂ ਕਿਤਾਬਾਂ ਨੂੰ ਭੁੱਲ ਗਏ ਹਾਂ, ਚਾਹੇ ਉਹ ਧਾਰਮਿਕ ਕਿਤਾਬਾਂ ਹੋਣ, ਚਾਹੇ ਸ਼ਾਸਤਰ ਹੋਣ, ਚਾਹੇ ਕਿਸੇ ਤਰ੍ਹਾਂ ਦੀਆਂ ਵੀ ਕਿਤਾਬਾਂ ਹੋਣ।
ਹਾਂਜੀ, ਕਿਤਾਬਾਂ ਬਾਰੇ ਜੇ ਕਿਸੇ ਨੂੰ ਕਹਿੰਦੇ ਆ, ਸਾਡੀ ਆਪ ਦੀ ਲਾਇਬ੍ਰੇਰੀ ਖੋਲ੍ਹੀ ਵੀ ਆ ਮਾਤਾ ਹਰਦੇਵ ਕੌਰ ਦੀ ਯਾਦ 'ਚ ਅੱਠਾਂ ਦਸਾਂ ਸਾਲਾਂ ਤੋਂ। ਬਹੁਤ ਛੋਟੇ ਬੱਚੇ ਆ ਜਿਹੜੇ ਕਿਤਾਬਾਂ ਲੈ ਕੇ ਜਾਂਦੇ ਆ, ਬਹੁਤ ਕਿਤਾਬਾਂ ਪਾਈਆਂ ਅਸੀਂ, ਤੇ ਆਮ ਜਨਰੇਸ਼ਨ ਦੂਰ ਹੋ ਗਈ ਇਸ ਚੀਜ਼ ਤੋਂ, ਕਿਉਂਕਿ ਉਹ ਫੋਨ ਤੇ ਹੀ ਲੱਗੇ ਰਹਿੰਦੇ ਆ, ਉਦੋਂ ਗਾਂਹ ਲੰਘਦੇ ਨਹੀਂ ਫੋਨ ਤੋਂ।
ਗੱਲ ਕਰੀਏ ਕੰਪੀਟੀਸ਼ਨ ਦੀ, ਅੱਜ ਦੇ ਇਸ ਤੁਹਾਡੇ ਕੰਪੀਟੀਸ਼ਨ 'ਚ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦੇ ਜਿਹੜੇ ਹੈਗੇ ਭਾਗ ਲੈ ਰਹੇ ਨੇ ਤੇ ਕਿੰਨੇ ਲੈ ਰਹੇ ਨੇ?
ਹਾਂਜੀ, ਇਹਦੇ 'ਚ ਸੱਠ ਪਲੱਸ ਬੰਦੇ ਭਾਗ ਲੈ ਰਹੇ ਆ, ਬੀਬੀਆਂ ਤੇ ਬੰਦੇ, ਬੱਚੇ ਵੀ ਆ। ਉਮਰ ਲਿਮਟ ਕੋਈ ਨਹੀਂ ਸੀਗੀ, ਜੋ ਬਹਿ ਸਕਦਾ, ਜਾਗ ਸਕਦਾ ਤੇ ਉਹ ਭਾਗ ਲੈ ਸਕਦਾ। ਯਾਨੀ ਕਿ ਹੁਣ ਸਾਡੇ ਕੋਲ ਤਕਰੀਬਨ ਇਸ ਵੇਲੇ ਸੱਤਰ ਬੰਦੇ ਬੈਠੇ ਆ ਜੀ।
ਤੇ ਹੈਂਡੀਕੈਪ ਵੀ ਕਾਫੀ ਹੁੰਦਾ ਤੁਹਾਨੂੰ ਲੱਗਦਾ?
ਹੈਂਡੀਕੈਪਟ ਵੀ ਆ, ਇੱਕ ਬਾਈ ਨੂੰ ਅੱਖਾਂ ਤੋਂ ਮਨਾਖਾ, ਉਹ ਵੀ ਬੈਠਾ।
ਹਾਂਜੀ,
ਸਾਡੀ ਕੋਈ ਕੰਡੀਸ਼ਨ ਨਹੀਂ ਸੀ, ਕੋਈ ਵੀ ਆ ਕੇ ਹਰੇਕ ਵਰਗ ਦਾ ਬੰਦਾ ਬਹਿ ਸਕਦਾ ਜੀ।
ਤੁਹਾਡੇ ਇਸ ਕੰਪੀਟੀਸ਼ਨ 'ਚ ਜਿਹੜੇ ਅੱਜ ਹਰ ਇੱਕ ਵਰਗ ਦਾ ਆਇਆ ਹੈ, ਜਿਸ ਨੂੰ ਨਹੀਂ ਦਿਖਦਾ ਉਹ ਵੀ ਆਇਆ ਹੈ, ਜਿਹਦਾ ਹੈਂਡੀਕੈਪ ਉਹ ਵੀ ਆਇਆ, ਕਿੱਦਾਂ ਦਾ ਲੱਗਦਾ ਇਹ ਪਹਿਲਾ ਉਪਰਾਲਾ ਜਿਹੜਾ ਹੈਗਾ ਤੁਹਾਨੂੰ, ਤੇ ਲੋਕਾਂ ਨੂੰ ਕੀ ਮੈਸੇਜ ਸਾਡੇ ਮਾਧਿਅਮ ਦੇ ਨਾਲ ਦੇਣਾ?
ਹਾਂਜੀ, ਇਹਦੇ ਨਾਲ ਸਾਨੂੰ ਵਧੀਆ ਲੱਗ ਰਿਹਾ ਵੀ ਸਾਰੇ ਕੋਈ ਮਤਭੇਦ ਨਹੀਂ ਕਿਸੇ ਨਾਲ, ਸਾਰੇ ਬੰਦੇ ਆ ਕੇ ਬੈਠੇ ਆ, ਰਲ ਮਿਲ ਕੇ ਬਹਿਣਗੇ ਤੇ ਲੋਕ ਕੋਸ਼ਿਸ਼ ਕਰਨਗੇ, ਗਾਂਹ ਵੀ ਲੋਕਾਂ ਨੂੰ ਗਾਈਡਲਾਈਨ ਮਿਲੂਗੀ ਵੀ ਅਸੀਂ ਫੋਨਾਂ ਤੋਂ ਦੂਰ ਰਹੀਏ।
ਤੁਹਾਡੇ ਵੱਲੋਂ ਇਹਨਾਂ ਨੂੰ ਕੀ ਮੈਸੇਜ ਹੈ ਜਿਹੜੇ ਇਸ ਟਾਈਮ ਤੁਹਾਡੇ ਕੰਪੀਟੀਸ਼ਨ 'ਚ ਬੈਠ ਰਹੇ ਨੇ?
ਭਾਈ ਇਹਨਾਂ ਨੂੰ ਇਹੀ ਮੈਸੇਜ ਆ ਵੀ ਭਾਈ ਫੋਨ ਤੋਂ ਦੂਰ ਰਹੋ, ਜੇ ਤੁਸੀਂ ਫੋਨ ਨੂੰ ਹੱਥ ਲਾ ਲਿਆ ਫਿਰ ਅਸੀਂ ਦੂਰ ਕਰ ਦੇਣਾ ਤੁਹਾਨੂੰ ਇੱਥੋਂ।
Thank you. ਇੱਕ ਮਿੰਟ, ਇੱਕ ਮਿੰਟ।
ਵਾਹਿਗੁਰੂ
ਕੀ ਨਾਂ
ਵਾਹਿ ਵਾਹਿਗੁਰੂ
ਕੀ ਨਾਂ ਹੈ ਤੁਹਾਡਾ?
ਨੇ ਮਹਿੰਦਰ।
ਨਿਰਮਲ ਸਿੰਘ, ਅੱਜ ਤੁਹਾਡੇ ਪਿੰਡ ਦੇ ਵਿੱਚ ਇੱਕ ਮੁਕਾਬਲਾ ਕਰਾਇਆ ਜਾ ਰਿਹਾ, ਕੀ ਮੁਕਾਬਲਾ, ਕੀ ਕਹੋਗੇ ਇਹਦੇ ਬਾਰੇ?
ਇਹਦੇ ਤੋਂ ਆਈ ਤੇ ਆਪਾਂ ਗੱਲਾਂ ਸੋਚੀਏ ਤੀਆਂ ਭੈਣਾਂ ਦੇ ਬਾਰੇ ਤੇ ਸਾਰਾ ਤਾਂ ਹੈ ਹੈ ਤੇ ਅੱਜ ਪਾਲਾ ਹੁਣ ਵੱਡਾ ਵਾ, ਕੱਲ੍ਹ ਨੂੰ ਪਿੰਡਾਂ ਦੇ ਵਿੱਚ ਹੋਰ ਵੀ ਹੋਊਗਾ ਵੀ ਤੇਰੇ ਵਿਹਲੇ ਬੰਦੇ ਜਾਂਦੇ ਤਾਥਾਂ ਤੁਰਦੇ ਤੋਹੀ ਤੁਰਦੇ, ਉਹਦੇ ਨਾਲ ਆਹ ਸੂਤ ਸਭ ਤੋਂ ਵਧੀਆ ਚੀਜ਼ ਆ ਵੀ ਉਦੋਂ ਦਾ ਆਪਣੇ ਧੀਆਂ ਬੱਚ- ਪੁੱਤਾਂ ਦੇ ਬੱਚਿਆਂ ਦੇ ਉੱਤੇ ਅਸਰ ਪੈਂਦਾ ਵੀ ਆਪਾਂ ਬਾਹਰ ਨੂੰ ਤੁਰੇ ਜਾਂਦੇ, ਇੱਥੇ ਤਾਂ ਆਉਣਾ ਪਿਆਰ ਵਾਲਾ ਵਿਹਲਾ ਹੁੰਦਾ ਜਾਂਦਾ।